ਕਾਲ ਵੀਰੋ ਅੱਜ ਪਿੰਡ ਜਵਾਹਰ ਤੋਂ ਵਿੱਚ ਰਾਤ ਨੂੰ ਪੰਜ ਦੇ ਬਾਅਦ ਸੱਤ ਪੰਜ ਦੇ 40 ਦਾ ਟਾਈਮ ਆ ਤੇ ਇੱਥੇ ਵੱਡਾ ਘੱਟ ਜਮਾ ਹੋਇਆ ਵੈ ਤੁਸੀਂ ਦੇਖ ਰਹੇ ਹੋ ਨੌਜਵਾਲ ਸਾਡੀ ਸਰ ਦੇ ਚੰਡੇ ਲੈ ਕੇ ਆਏ ਆ ਤੇ ਦੇਖ ਰਹੇ ਹੋ ਤੁਸੀਂ ਵੱਡੀ ਗਿਣਤੀ ਆਪਾਂ ਕਰਦੇ ਇੱਥੇ ਗੱਲਬਾਤ ਕੀ ਮਸਲਾ ਕੀ ਗੱਲਬਾਤਾ ਤੇ ਬਈ ਕੀ ਮਸਲਾ ਇੱਥੇ ਜਰਾ ਮਸਲਾ ਬਈ ਇਹ ਆਪਣਾ ਜਿਹੜਾ ਚੰਡੀਗੜ੍ਹ ਆਪਾਂ ਮੋਰਚਾ ਲਾਉਣਾ ਪੱਕਾ ਸਾਰੇ ਜੱਥੇ ਮੰਦੀਆਂ ਵੱਲੋਂ ਤੇ ਉਹਦੇ ਸਬੰਧ ਚ ਇਹ ਆਪਣੇ ਗਲਾਬ ਆਪਣੇ ਬਲਾਕ ਦੇ ਆਗੂ ਗਲਾਬ ਸਿੰਘ ਨੂੰ ਚੱਕਣਾ ਸੀ ਪੁਲਿਸ ਤਕਰੀਬਨ 50 60 ਜਾਣੇ ਪੁਲਿਸ ਵਾਲੇ ਸੀ ਇਹ ਪਿੰਡੋਂ ਪਿੰਡ ਹੀ ਉਹਨਾਂ ਨੇ ਤੜਕੇ ਅੱਜ ਰੇਡਾਂ ਮਾਰੀਆਂ ਨੇ ਚੰ다 ਸਿੰਘ ਜੀਤੂ ਵੀ ਮਾਰੀ ਆ ਰੇਡਾਂ ਤੇ ਇਸ ਕਰਕੇ ਆਪਾਂ ਜਦੋਂ ਲੋਸ ਮਿੰਟ ਕੀਤੀ ਤਾਂ ਪਿੰਡ ਨੂੰ ਪਤਾ ਲੱਗਿਆ ਪਿੰਡ ਇੱਕਦਮ ਇਕੱਠਾ ਹੋਇਆ ਇੱਥੇ ਆਪਣੇ ਡੇਰਾ ਸਾਹਿਬ ਕੋਲੇ ਤੇ ਲੋਕਾਂ ਨੂੰ ਅਪੀਲ ਕਰਦੇ ਆਂ ਵੀ ਆਪਾਂ ਅੱਜ ਵੱਧ ਤੋਂ ਵੱਧ ਚੰਡੀਗੜ੍ਹ ਜਾਣਾਗਾ ਤੇ ਜਿਹੜਾ ਲਲਕਾਰਾ ਕੱਲ ਭਗਵੰਤ ਮਾਨ ਮੀਟਿੰਗ 'ਚ ਆਪਣੇ ਆਗੂ ਨੂੰ ਮਾਰ ਕੇ ਗਿਆ ਮੀਟਿੰਗ ਦੇ ਅੱਧ ਵਿਚਾਲੇ ਛੱਡ ਗਿਆ ਉਹ ਜਿਹੜਾ ਕਹਿੰਦਾ ਸੀ ਵੀ ਸਰਕਾਰ ਸੱਥਾਂ ਚੱਲੂਗੀ ਉਹੀ ਮੁੱਖ ਮੰਤਰੀ ਅੱਜ ਕੱਲ ਮੀਟਿੰਗ ਦੇ ਅੱਧ ਵਿਚਾਲੇ ਭੱਜ ਗਿਆ ਫੋਨ ਲਾਤਾ ਸੀ ਉਹਨਾਂ ਤੇ ਜਾਣਦਾ ਹੋਇਆ ਆਪਣੇ ਅੱਗੇ ਨੂੰ ਧਮਕੀਆਂ ਦੇ ਕੇ ਗਿਆ ਵੀ ਕਰ ਲਓ ਜੇ ਤੁਸ ਕੋਸ਼ ਕਰਨਾ ਉਹ ਜਿਹੜੀ ਏਕਾਤ ਆ ਉਹਨੇ ਆਪਦੀ ਦਿਖਾਤੀ ਪਿਆ ਦੇ ਲੋਕਾਂ ਨੂੰ ਤੇ ਹੁਣ ਆਪਾਂ ਨੂੰ ਚਾਹੀਦਾ ਵੀ ਆਪਾਂ ਇਹਨਾਂ ਦਾ ਖੜਾ ਛੱਡ ਕੇ ਅੱਜ ਆਪਾਂ ਵੱਧ ਤੋਂ ਵੱਧ ਨੌਜਵਾਨ ਵੀਰ ਆਪਾਂ ਆਪਣੇ ਹੱਕਾਂ ਲਈ ਫਸਲਾਂ ਲਈ ਆਪਣੀ ਨਸਲਾਂ ਲਈ ਆਪਾਂ ਚੰਡੀਗੜ੍ਹ ਵੱਧ ਤੋਂ ਵੱਧ ਜਾਈਏ ਤੇ ਇਸੇ ਤਰ੍ਹਾਂ ਹੀ ਹੀਪਲ ਕਰਦੇ ਆ ਨੌਜਵਾਨ ਵੀਰਾਂ ਨੂੰ ਕਿ ਵੱਧ ਤੋਂ ਵੱਧ ਆਪਾਂ ਇਹ ਚੰਡੀਗੜ੍ਹ ਜਾਣਾ। ਇਸ ਤੋਂ ਬਈ ਫਿਰ ਟਰਾਲੀਆਂ ਵੀ ਵਾਵਾ ਜਾਣੀ ਹੋਣਗੀਆਂ ਪਿੰਡ ਚੋਂ। ਟਰਾਲੀਆਂ ਵੀ ਪੰਜ ਤਿਆਰ ਕੀਤੀਆਂ ਵੀਆਂ ਨੇ ਇੱਕ ਪਿੰਡ ਕੋਲੇ ਬੱਸ ਹੈਗੀ ਆ। ਅੱਛਾ। ਤੇ ਜੇ ਕੋਈ ਇੱਕ ਉਹ ਗੱਡੀ ਸਪੀਕਰ ਵਾਲੀ ਗੱਡੀ ਵੀ ਚਲਦੀ ਆ। ਹਾਂ ਸਪੀਕਰ ਵਾਲੀ ਗੱਡੀ ਵੀ ਜਾਊ। ਲਗਭਗ ਤਿਆਰੀ ਆ ਪਿੰਡ ਦੀ। 100 100 ਬੰਦੇ ਦੇ ਲਗਭਗ ਇੱਥੋਂ ਜਾਣ ਦੀ ਸੁਭਾਅ ਬਣਾ ਹੈਗੀ ਆ। ਹੈ ਗਈ ਆ ਜੀ ਬਾਈ ਕਿਸੇ ਨੂੰ ਪਤਾ ਹੀ ਆ ਵੀ ਕਿਵੇਂ ਪਿੰਡ ਇਕਦਮ ਉਹਦੀ ਆਪਣਾ ਇਕੱਠਾ ਹੋ ਗਿਆ ਤੜਕੇ-ਤੜਕੇ ਦਾ ਟਾਈਮ ਆ ਕਿਸੇ ਨੇ ਕੋਈ ਚਾਹ ਨਹੀਂ ਪੀਤੀ ਪਣ ਨਹੀਂ ਪੀਤਾ ਜਿਵੇਂ ਜਿਵੇਂ ਪਤਾ ਲੱਗੀ ਗਾਲੋ ਕੋਠਾ-ਠਾ ਆਪ ਮਹਾਰੇ ਜਿਹੜੇ ਡੇਰਾ ਸਾਹਿਬ ਦੇ ਵਿੱਚ ਇਕੱਠੇ ਹੋਇਆ ਕੀ ਦੇਖ ਰਹੇ ਹੋ ਵੱਡੀ ਗੁੰਜੀ ਸਾਡੇ ਕੋਲ ਆ ਗਈ ਤੇ ਕਿਸੇ ਦਾ ਕੋਈ ਆ ਦੇ ਆਪ ਨੂੰ ਬਤਾਓ ਰੋ ਬਾਸ ਕਿ ਇਸ ਸੰਸਥਾ ਪ੍ਰਸ਼ਾਸਨ ਦੇ ਰਹਿ ਮਾਰੀਅਤ ਜੋੰਗ ਕੌੜ ਵਾਲਤੀ ਅੱਜੋ ਪੀ ਕੇ ਸਾਡੇ ਕਿਸਾਨ ਵੀ ਇਕੱਠੇ ਹੋਏ ਆ ਤੇ ਨਾਲ ਸਾਡੇ ਮਜ਼ਦੂਰ ਵੀ ਇਕੱਠੇ ਹੋਏ ਆ ਦੇਖ ਰਹੇ ਤੁਸੀਂ ਤੇ ਵੱਡੀ ਗੰਟੀ ਚ ਸਾਡੇ ਕਿਸਾਨ ਆ ਜਿਹੜੇ ਉਹ ਦੇਖ ਰਹੇ ਹੋ ਚੇਹੇ ਜੀ ਇਕੱਠ ਲਗਾਤਾਰ ਸਾਡੀਆਂ ਮਾਮਾ ਭੈਣਾਂ ਦਾ ਵੀ ਇੱਥੇ ਪਹੁੰਚ ਰਹੀਆਂ ਨੇ ਤੇ ਅਕੀ ਜਦੋਂ ਜਿਵੇਂ ਜਿਵੇਂ ਪਤਾ ਲੱਗਿਆ ਹੋਰ ਵੀ ਸਾਡੇ ਸਾਰੇ ਲੋਕ ਆ ਜਿਹੜੇ ਇੱਥੇ ਇਕੱਠੇ ਹੋ ਕੇ ਆਏ ਨੇ ਕਿ ਤੁਸੀਂ ਦੇਖ ਰਹੇ ਹੋ ਵੱਡੀ ਗੰਟੀ ਸਾਡੇ ਕਿਸਾਨ ਝੰਡੀ ਲੈ ਕੇ ਹਾਂ ਵੀ ਕਿਸਾਨ ਵੀਰੋ ਧਿਆਨ ਦਿਓ ਇਤਰਾ ਇੱਕ ਤਾਂ ਸਾਨੂੰ ਇਹ ਜਿਹੜਾ ਪੁਲਸ ਆਇਆ ਸੀਦਾ ਬਾਰੇ ਦੱਸਦੀ ਵੀ ਇਹ ਕਿਵੇਂ ਆਇਆ ਸੀ ਕਈ ਵਾਰ ਆਪਣਾ ਭਲੇਖਾ ਹੁੰਦਾ ਵੀ ਆਪਣੇ ਪਿੰਡਾਂ ਵਾਲੇ ਮਾਸਲੇ ਤੇ ਆਇਆ ਸੀ ਇਹ ਪਿੰਡਾਂ ਵਾਲੇ ਮਾਸਲੇ ਤੇ ਨਹੀਂ ਸੀ ਆਈ ਪੁਲਸ ਇਹ ਜਿਹੜਾ ਅੱਜ ਚੰਡੀਗੜ੍ਹ ਜਾਣਾ ਕੱਲ ਨੂੰ 5 ਤਰੀਕ ਨੂੰ ਧਰਨਾ ਲਾਉਣਾ ਹੈ ਉਹਦੇ ਸਬੰਧ ਦੇ ਵਿੱਚ ਬਲਾਕ ਦਾ ਪ੍ਰਧਾਨ ਆ ਵੱਡੇ ਆਗੂ ਨੂੰ ਚੱਕਦੇ ਫਿਰਦੇ ਆ ਵੀ ਜੇ ਇਹਨਾਂ ਨੂੰ ਚੱਕ ਲਈਏ ਤਾਂ ਜਿਹੜਾ ਆ ਲੋਕਾ ਇਹ ਡਰ ਕੇ ਘਰੇ ਬੈਠੇ ਰਹਿਣਗੇ ਤੇ ਜਿਹੜੀਆਂ ਸਰਕਾਰ ਦੀਆਂ ਹੁੰਦੀਆਂ ਨੇ ਸਕੀਮਾਂ ਵੀ ਇਹਦੇ ਨਾਲ ਜਿਹੜਾ ਮੋਰਚਾ ਉਹ ਨਹੀਂ ਲੱਗੂਗਾ ਪਰ ਸਰਕਾਰ ਨੂੰ ਇਹ ਨਹੀਂ ਪਤਾ ਵੀ ਇਹ ਬੱਚੋ ਬੱਚੀ ਦੇ ਕੰਨਾਂ 'ਚ ਗੱਲ ਪਈ ਹੋਈ ਆ ਵੀ ਜਿਹੜੀ ਸਰਕਾਰ ਆ ਇਹ ਸਾਨੂੰ ਕਿਵੇਂ ਮਾਰੂ ਨੀਤੀਆਂ ਦੇ ਆਪਣੀ ਨੇ ਉਤਰੀ ਹੋਈ ਆ। ਸੋ ਬੇਨਤੀ ਇਹ ਆ ਕਿ ਆਪਾਂ ਵੱੱਦ ਤੋਂ ਵਾਅਦਾ ਅੱਜ ਚੰਡੀਗੜ੍ਹ ਵਾਰੀ ਤਿਆਰੀ ਕਰਨੀ ਆ ਨੌਜਵਾਨ ਵੀਰਾਂ ਨੇ। ਤਿੱਕ ਤਾਂ ਆਪਾਂ ਨੂੰ ਭਰਾਉ ਦੇਖਣਾ ਪਊਗਾ ਕਿ ਇਹ ਕਿਵੇਂ ਜਿਹੜਾ ਭਗਵਾਨ ਤਮਾਨ ਕਹਿੰਦਾ ਹੁੰਦਾ ਸੀ ਸਰਕਾਰ ਸੱਥਾਂ ਚੋਂ ਚੱਲੂ ਬਾਰਾ ਹੁਣ ਕੱਲ ਆਪਾਂ ਦੇਖੀ ਆ ਵੀ ਮੀਟਿੰਗ ਅੱਧ ਵਿਚਾਲੇ ਛੱਡ ਕੇ ਭੱਜ ਗਿਆ ਤੇ ਆਪਣੇ ਅੱਗੇ ਉਹਨੂੰ ਜਾਂਦਾ ਹੋਇਆ ਲਲਕਾਰਾ ਵੀ ਮਾਰ ਗਿਆ ਵੀ ਜੋ ਤੁਸੀਂ ਕਰਨਾ ਹੋਇਆ ਕਰ ਲਓ ਧਰਨਾ ਲਾਉਂਗੇ ਤਾਂ ਰੋਟੀਆਂ ਮੰਗਾ ਨਹੀਂ ਮੈਂ ਮੰਨੂੰਗਾ ਇਹ ਆਪਾਂ ਨੂੰ ਪਤਾ ਹੀ ਆ ਕਿ ਆਪਾਂ ਇਹਨਾਂ ਨੂੰ ਮੂੰਹ ਮੋੜਨਾ ਮੋੜਮਾ ਜਵਾਬ ਕਿਵੇਂ ਦੇਣਾ ਹੈ ਉਹ ਜੇ ਆਪਾਂ ਵੱਧ ਤੋਂ ਵੱਧ ਇਕੱਠੇ ਹੋ ਕੇ ਚੰਡੀਗੜ੍ਹ ਵੱਲ ਜਾਵਾਂਗੇ ਤਾਂ ਆਪਾਂ ਉਹਨੂੰ ਦੱਸ ਦਿਆਂ ਕਿ ਵੀ ਕਿਵੇਂ ਤੂੰ ਜਨੂ ਲਲਕਾਰੇ ਮਾਰਦਾ ਇਸਦੇ ਅਸੀਂ ਧੌਣ ਤੇ ਗੋਡਾ ਰੱਖਣ ਜਾਣਦੇ ਆ। ਸੋ ਵੀਰਾਂ ਨੂੰ ਬੇਨਤੀ ਕਰਦੇ ਆ ਕਿ ਅੱਜ ਆਪਾਂ 10 ਵਜੇ ਨੂੰ ਜਾਣਾ ਵੱਧ ਤੋਂ ਵੱਧ ਨੌਜਵਾਨ ਵੀਰ ਜਾਓ। ਤਾਂ ਜੋ ਉਹਦਾ ਹੰਕਾਰ ਹੈ। ਉਹਨੂੰ ਆਪਾਂ ਮਾਰ ਪਾ ਸਕੀਏ। ਬਾਕੀ ਇੱਕ ਬੇਨਤੀ ਮੈਂ ਹੋਰ ਕਰਦੇ ਆ ਜਿਹੜੀ ਇਹ ਸਿਆਸੀ ਜਮਾਤ ਆ ਇਹ ਆਪਣੇ ਬਾਰੇ ਕੀ ਸੋਚਦੀ ਆ? ਇਹਦੇ ਬਾਰੇ ਜੋ ਉਹਨਾਂ ਦੀ ਘਾਰੀ ਹੋ ਰਹੀ ਹੈ ਐਮਐਲਏ ਦੀ ਉਹਦੀ ਸੋਚ ਤੋਂ ਪਤਾ ਲੱਗ ਜਾਂਦਾ ਕਿ ਜਿਹੜੇ ਹੇਠਲੇ ਬੰਦੇ ਆ ਵਰਕਰ ਆ ਉਹ ਚਾਹੇ ਕਿਸੇ ਵੀ ਪਾਰਟੀ ਦੇ ਆ ਵੀ ਉਹਨਾਂ ਬਾਰੇ ਇਹ ਕੀ ਸੋਚ ਰੱਖਦੇ ਆ ਆਪਾਂ ਨੂੰ ਇਹ ਭੇਡਾ ਬੱਕਰੀ ਸਮਝਦੇ ਹੁੰਦੇ ਆ ਵੀ ਜਿੱਧਰ ਨੂੰ ਮਰਜ਼ੀ ਕਹੋ ਇਹਨਾਂ ਨੂੰ ਮੋੜ ਲਓ ਜਿੱਧਰ ਨੂੰ ਮਰਜ਼ੀ ਕਹੋ ਇਹਨਾਂ ਨੂੰ ਤੋੜ ਲਓ ਰੰਗ ਟੰਗ ਆਪਾਂ ਇਹਨਾਂ ਦੇ ਤਕਰੀਬਨ ਸਾਰੀਆਂ ਪਾਰਟੀਆਂ ਦੇ ਦੇਖ ਲਏ ਇਕਾ ਤੀਜੀ ਪਾਰਟੀ ਆਪਾਂ ਹੀ ਲੈ ਕੇ ਆਏ ਸੀ ਵੀ ਕੀ ਆ ਬਦਲਾ ਆ ਜੇ ਇੱਥੋਂ ਆਪਾਂ ਨੂੰ ਇਹ ਸਿੱਖਣ ਨੂੰ ਮਿਲਦਾ ਕਿ ਇਹ ਆਮ ਲੋਕਾਂ ਦੇ ਨਹੀਂ ਹੁੰਦੇ ਕਾਰਪੋਰੇਟ ਘਰਾਣਿਆਂ ਦੇ ਹੁੰਦੇ ਨੇ ਕਿਉਂਕਿ ਸਰਕਾਰ ਉਹਨਾਂ ਦੀ ਸਿਰਤੀ ਚੱਲਦੀ ਕਾਰਪੋਰੇਟ ਘਰਾਣਿਆਂ ਤੇ ਇਹ ਆ ਗੱਲ ਆਪਾਂ ਅੱਜ ਸਮਝ ਲਈਏ ਚਾਹੇ 5 ਸਾਲਾਂ ਨੂੰ ਸਮਝ ਲਈਏ ਚਾਹੇ 10 ਸਾਲਾਂ ਨੂੰ ਸਮਝ ਲਈਏ ਸਮਝ ਨਹੀਂ ਪਾਉ ਪਰ ਜਿੰਨਾ ਸੇ ਦੀ ਸਮਝ ਲਾਂਗੇ ਆਪਾਂ ਉਹਨਾਂ ਸੇ ਦੀ ਆਪਾਂ ਸਫਲ ਹੋਵਾਂਗੇ ਜੇ ਇਹਨਾਂ ਮੰਗਾਂ ਹੀ ਲੱਗੇ ਰਹੇ ਤਾਂ ਪ੍ਰਭੂ ਆਪਾਂ ਨੂੰ ਇਹਨਾਂ ਨੇ ਦਿੱਤਾ ਕਿ ਆਪਾਂ ਇਹ ਹੀ ਦੇਖ ਲਈਏ ਜਵਾਨੀ ਆਪਣੀ ਖੋਲੀ ਨੌਕਰੀਆਂ ਆਪਣੀਆਂ ਖੋਲੀਆਂ ਸਹਿਤ ਸਹੂਲਤਾਂ ਆਪਾਂ ਆਪਣੀਆਂ ਖੋਲੀਆਂ ਜਿਹੜੇ ਪਾਣੀਆਂ ਆਪਣੇ ਗੰਧਲੇ ਕਰਤੇ ਜ਼ਮੀਨਾਂ ਇਹ ਆਪਣੀਆਂ ਖੋਲ ਆਣਗੇ ਆਪਣੇ ਕੋਲੇ ਬਚਿਆ ਕੀ ਹੈ ਇਹ ਆਪਾਂ ਨੂੰ ਆਪ ਹੀ ਸੋਚ ਲੈਣਾ ਚਾਹੀਦਾ ਕੋਕੱਖ ਵੀ ਬਚਿਆ ਪ੍ਰਭੂ ਸੋ ਬੇਨਤੀ ਕਰਦੇ ਆ ਕਿ ਆਪਾਂ ਵੱਧ ਤੋਂ ਵੱਧ ਵੀਰਾਂ ਨੇ ਨਾਤਾ ਲਗਾਇਆ ਹੋਇਆ ਕਾਪੀ ਤੇ ਵੱਧ ਤੋਂ ਵੱਧ ਆਪਾਂ 10 ਵਜੇ ਨੂੰ ਇੱਥੋਂ ਤੁਰਨਾ ਹੈ ਟਰਾਲੀਆਂ ਬਿਲਕੁਲ ਤਿਆਰ ਨੇ ਸੋ ਬੇਨਤੀ ਕਰਦੇ ਆ ਕਿ ਆਪਾਂ ਜੋਸ਼ ਹੰਕਾਰੀ ਬੰਦੇ ਨੇ ਕੱਲ ਆਪਣੇ ਆਗੂ ਨੂੰ ਲਲਕਾਰਾ ਮਾਰਿਆ ਆਪਾਂ ਉਹਨੂੰ ਉਹਦਾ ਚੰਡੀਗੜ੍ਹ ਜਾ ਕੇ ਉਹਦੀ ਧੌਣ ਤੇ ਗੋਡਾ ਰੱਖ ਗਲਵ ਸਿੰਘ ਮੈਂ ਜਿਉਂਦਾ ਭਾਰਤੀ ਸੰਜੁਣ ਨੇਕਤਾ ਗ੍ਰਾਹਾਂ ਦਾ ਸੀਨੀਅਰ ਮੀਤ ਪ੍ਰਧਾਨ ਰੰਪਰੇ ਬਲਾਕ ਦਾ ਜੋ ਕਿ ਰਾਤ ਦੇ ਪੁਲਿਸ 2 ਵਜੇ ਤੋਂ ਲੱਗੀ ਅਗੋਂ ਦੇ ਘਰਾਂ ਦੇ ਵਿੱਚ ਸਾਪੇ ਮਾਰਨਾ ਲਗਾਤਾਰ ਹੀ ਲੱਗੀ ਹੋਈ ਆ ਪਹਿਲਾਂ ਜੇਠੂਗਾ ਦੇ ਪ੍ਰਧਾਨ ਦੇ ਝੰਡਾ ਸਿੰਘ ਦੇ ਘਰੇ ਸਾਪੇ ਮਾਰੇ ਉਹਨਾਂ ਨੇ ਉੱਥੇ ਵੀ ਲੋਕਾਂ ਨੇ ਪੂਰੇ ਗੱਡੀ ਗੰਟੀ ਗੱਡੇ ਇਕੱਠੇ ਹੋ ਕੇ ਉਹਨਾਂ ਨੂੰ ਭਜਾਇਆ ਹੁਣ ਜਿਹੜਾ 4:00 ਵਜੇ ਇੱਥੇ ਜਿਉਂਦ ਪਿੰਡ 4:30 ਵਜੇ ਆਪਣੇ ਮੇਰੇ ਘਰ ਕੋਲੇ ਆ ਕੇ ਪੁਲਿਸ ਬਹੁਤ ਵੱਡੀ ਗੰਟੀ ਵਿੱਚ ਖੜੀ ਆ ਕੇ ਪਰ ਜਦੋਂ ਲੋਕਾਂ ਨੂੰ ਜਨਤਾ ਨੂੰ ਪੂਰੇ ਸਨੇਹਾਂ ਲੱਗਿਆ ਇਸ ਗੱਲ ਦਾ ਜਨਤਾ ਵੱਡੀ ਗੰਟੀ ਵਿੱਚ ਇਕੱਠੀ ਹੋਈ ਆ ਖੜੀ ਆ ਜਨਤਾ ਬਹੁਤ ਇਕੱਠੀ ਹੋਈ ਹੋਈ ਪਰ ਪੁਲਿਸ ਦੀ ਐਡੀ ਮੜੀ ਕਰਦੂਤ ਜਿਹੜੀ ਉਹਦੀ ਨਿੰਦਾ ਜੋ ਕਰਨ ਵਾਲੀ ਆ ਸਾਡੇ ਉਹ ਘਰਾਂ ਦੇ ਆ ਕੰਦਾ ਟੱਪ ਕੇ ਅੰਦਰ ਵੜੇ ਆ ਯਾਨੀ ਇਹੇ ਜੀ ਕਰਤੂਤ ਆ ਉਹਦੀ ਖਣਾ ਕੇ ਗਏ ਆ ਪਰ ਜਦੋਂ ਇਧਰ ਉਹ ਲੋਕ ਇਕੱਠੇ ਹੋ ਗਏ ਫਿਰ ਉਹਨਾਂ ਨੂੰ ਮੜਮਿਆਂ ਕੰਦਾ ਟੱਪਣੀਆਂ ਬਹੁਤ ਔਖੀਆਂ ਹੋ ਗਈਆਂ ਸੀਗੀਆਂ ਪਰ ਇਹਨਾਂ ਕੋਲੇ ਕੋਈ ਵਾਰੰਟ ਨਹੀਂ ਕੋਸ ਨਹੀਂ ਪਰ ਇਸ ਲੋਟ ਐ ਕੰਦਾ ਟੱਪ ਕੇ ਪੁਲਿਸ ਦਾ ਵੰਡ ਦਾ ਕੋਈ ਦਗਾar ਹੀ ਨਹੀਂਗਾ ਠੀਕ ਆ ਘਰ ਘੇਰ ਲੈਣ ਹੋਰ ਘਰ ਲੈਣ ਲੋਕ ਖੜੇ ਆ ਜਾਣਗੇ ਲੋਕ ਪਰ ਇਹ ਹੱਕ ਨਹੀਂ ਬਣਦਾ ਪਰ ਆ ਲੋਕਾਂ ਨੇ ਆ ਕੇ ਭਰਾਵੋ ਉਹਨਾਂ ਨੂੰ ਦਵਲਿਆ ਘੜੇਲੇ ਵਾਲੇ ਰਾਹ ਭੱਜ ਗਏ ਹੋ ਕੇ ਰਾਂ ਤੇ ਬਾਰੇ ਸੀ ਸਾਰੇ ਹੀ ਪਿੰਡਾਂ ਨੂੰ ਹੋਰ ਵੀ ਸਨੇਹਾ ਲਾਉਣਾ ਚਾਹੁੰਦੇ ਆ ਜਿੱਥੇ ਜਿੱਥੇ ਵੀ ਇਹ ਜਾਣਗੇ ਐ ਜਿਵੇਂ ਜੌਨਪਿੰਡ ਦੇ ਵਿੱਚ ਹੜ ਬਣ ਕੇ ਲੋਕ ਇੱਕ ਮਿੰਟ ਦੇ ਵਿੱਚ ਇਕੱਠੇ ਹੋ ਕੇ 4 ਵਜੇ ਇੱਕ ਕਾਲ ਤੇ ਐ ਇਕੱਠੇ ਹੋ ਜਾਣ ਸਾਰੇ ਪਿੰਡਾਂ ਨੂੰ ਇਹੀ ਸਨੇਹਾ ਦੇਣਾ ਚਾਹੁੰਦੇ ਆ ਤੇ ਨਾਲ ਸਾਰੇ ਪਿੰਡਾਂ ਨੂੰ ਇਹ ਸਨੇਹਾ ਦੇਣਾ ਚਾਹੁੰਦੇ ਆ ਜੋ ਕਿ ਆਪਾਂ ਚੰਡੀਗੜ੍ਹ ਦੇ ਵਿੱਚ ਜਾਣਾ ਅੱਜ ਉਹ ਜਾਣਾ ਹਰ ਹਾਲਤ ਚੰਡੀਗੜ੍ਹ ਆਪਾਂ ਕਿਸੇ ਗੱਲੋਂ ਨਹੀਂ ਰੁਕਣਾ ਕੋਈ ਪੁਲਿਸ ਦਾ ਦੁਬਾ ਨਹੀਂ ਮੰਨਣਾ ਕੋਈ ਡਰ ਨਹੀਂ ਮੰਨਣਾ ਕੋਈ ਝੇਬ ਨਹੀਂ ਬੰਨਣੀ ਇਸ ਕਰਕੇ ਨੌਜਵਾਨਾਂ ਨੂੰ ਸਾਰੇ ਹੀ ਨਗਰਾਂ ਨੂੰ ਮੈਂ ਤਾਂ ਇਹੀ ਬੇਨਤੀ ਕਰਦਾਗਾ ਇਸ ਕਰਕੇ ਵੀ ਵੱਡੀ ਗਿਣਤੀ ਵਿੱਚ ਭਰਾਵੋ ਜੇ ਸਾਡੇ ਤੇ ਆਇਆਂ ਜੜ ਕੇ ਆਉਂਦੇ ਆ ਇਹ ਫਿਰ ਅਸੀਂ ਐਂ ਘਰਾਂ 'ਚ ਵੜ ਕੇ ਤਾਂ ਉਹ ਕਹਣਗੇ ਡਰ ਗਏ ਇਹ ਲੋਕ ਪਰ ਜੇ ਐਂ ਜੜ ਕੇ ਆਉਂਦੇ ਉਹ ਤੋਂ ਦੁੱਗਣੇ ਹੋ ਕੇ ਜਾਈਏ ਅਸੀਂ ਦੁੱਗਣੇ ਦੇ ਵੀ ਤਿੱਗਣੇ ਹੋ ਕੇ ਜਾਈਏ ਇਹ ਸਨੇਹਾ ਦਿੰਨੇ ਆਸੀਂ ਸਾਰੇ ਨਗਰਾਂ ਨੂੰ ਵੀ ਵੱਡੀ ਗੰਟੀ ਵਿੱਚ ਜਾ ਚੰਡੀਗੜ੍ਹ ਜਾਣਾਗਾ ਤੇ ਸਾਡੀ ਵੀ ਅਜੇ ਚੰਡੀਗੜ੍ਹ ਨੂੰ ਪੂਰੀ ਤਿਆਰੀ ਆ ਸ ਪੰਜ ਟਰਾਲੀਆਂ ਸਾਡੀਆਂ ਤਿਆਰ ਖੜੀਆਂ ਗਈਆਂ ਸਾਰਾ ਪ੍ਰਬੰਧ ਅਸੀਂ ਲੈ ਕੇ ਜਾਵਾਂਗੇ ਵੱਡੀ ਗੰਟੀ ਵਿੱਚ ਸਾਡੇ ਨੌਜਵਾਨ ਤੇ ਸ਼ਾਮਿਲ ਸਾਡੀਆਂ ਮਾਵਾ ਭੈਣਾ ਆ ਚੰਡੀਗੜ੍ਹ ਨੂੰ ਜਾਣਗੇ ਆ ਇਸ ਕਰਕੇ ਸਾਰੇ ਹੀ ਪਿੰਡਾਂ ਨੂੰ ਸੁਨੇਹਾ ਹੈਗਾ ਵੀ ਕੋਈ ਪੁਲਿਸ ਦਾ ਦਵਾ ਨਹੀਂ ਮੰਨਣਾ ਭਰਾਵੋ ਵੱਡੀ ਗੰਟੀ ਵਿੱਚ ਚੰਡੀਗੜ੍ਹ ਨੂੰ ਚੱਲੋ ਦੇਖਾਂਗੇ ਜਿੱਥੇ ਕੋਈ ਨਾਕੇ ਹੋਏ ਕੀ ਕਰਨਗੇ ਭੰਨਾਗੇ ਨੱਕ ਨੁੱਕੇ ਨਾਲ ਪਹੁੰਚਾਂਗੇ ਚੰਡੀਗੜ੍ਹ ਜਿਹੜਾ ਮੁੱਖ ਮੰਤਰੀ ਦਾ ਧੌਣ ਚ ਕਿਲਾਗਾ ਉਹ ਕੱਢ ਕੇ ਆਵਾਂਗੇ ਹਰ ਹਾਲਤ ਕੱਢ ਕੇ ਆਵਾਂਗੇ ਦੇ ਪ੍ਰਧਾਨ ਜੀ ਤੁਸੀਂ ਦੇਖ ਰਹੇ ਹੋ ਜੀ ਪ੍ਰਸ਼ਾਸਨ ਦਾ ਰਵਈਆ ਜੀ ਜਸੇਵੰਦ ਦੀ ਲਹਿਰ ਨੂੰ ਦਬਾਉਣਾ ਚਾਹੁੰਦੇ ਆ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹ ਹਕੂਮਤਾਂ ਜੇ ਕੋਈ ਵੀ ਹੋਣਗੀਆਂ ਹਕੂਮਤਾਂ ਜਦੋਂ ਲੋਕਾਂ ਨੇ ਆ ਵੋਟਾਂ ਮੁੱਸਕੇ ਵਾਹ ਜਾਂਦੀਆਂ ਪਹਿਲਾਂ ਤਾਂ ਲੋਕਾਂ ਨੂੰ ਕਹਿੰਦੇ ਆ ਵੀ ਛੋਟ ਨੂੰ ਲੋਕਾਂ ਨੂੰ ਵੋਟਾਂ ਪਾਓ ਇਸ ਛੋਟਾ ਕੁਝ ਕਰਾਂਗੇ ਐ ਕਰਾਂਗੇ ਤੁਸੀਂ ਸਾਡੇ ਹੋ ਇਸ ਛੋਟੇ ਆ ਵੋਟਾਂ ਵਾਲੇ ਜ਼ਰੂਰ ਕਹਿੰਦੇ ਆ ਜਦੋਂ ਵੋਟਾਂ ਲੋਕਾਂ ਤੋਂ ਮੁੱਸਲੀਆਂ ਇਹਨਾਂ ਨੇ ਮੁੜ ਕੇ ਲੋਕਾਂ ਦੀ ਵਾਹ ਨਹੀਂ ਫੜਦੇ ਇਹ ਇਹ ਹਕੂਮਤ ਕੋਈ ਵੀ ਹੈ ਜਬਰ ਜੀ ਆਉਂਦੀ ਹੈ ਹਕੂਮਤ ਜਿਹੇ ਤੂੰ ਪਹਿਲਾਂ ਵਾਲੀਆਂ ਹਕੂਮਤਾਂ ਚ ਇਹ ਹਕੂਮਤਾਂ ਇਸ ਕਰਕੇ ਇਹਨਾਂ ਤੋਂ ਕੋਈ ਬਹੁਤੋਈ ਵੋਟ ਪਟੋਰੂ ਪਾਰਟੀਆਂ ਤੋਂ ਨਾ ਚਾਹ ਅਗਰ ਰੱਖੋ ਇਹ ਲਹਿਰਾਂ ਨੂੰ ਦਬਾਉਂਦੀਆਂ ਹੁੰਦੀਆਂ ਹੁੰਦੀਆਂ ਪਰ ਲਹਿਰਾਂ ਤਾਂ ਇਦੋਂ ਗਾਹਾਂ ਵੱਧੀਆਂ ਹੁੰਦੀਆਂ ਜੇ ਇਹੋ ਜੇ ਕੋਈ ਹਾਲਤ ਕਰਨੀਆਂ ਇਹ ਜਿਹੇ ਜੇ ਮੁੱਖ ਮੰਤਰੀ ਦੇ ਕੱਲ ਦੇ ਬਿਆਨ ਉਹ ਤਾਂ ਬਹੁਤ ਨਿੰਦ੍ਰਿਆਯੋਗ ਆ ਇਹ ਤਾਂ ਲਹਿਰਾਂ ਇਹ ਤੋਂ ਦੁੱਗਣੀਆਂ ਤਿੱਗਣੀਆਂ ਹੋ ਕੇ ਨਿਕਲਣਗੇ ਆ ਜਿੰਨਾ ਮਰਜੀ ਜ਼ੋਰ ਨਾਲ ਇਹ ਜਿੰਨਾ ਮਰਜੀ ਸਾਪੇ ਮਾਰਲੇ ਪੁਲਿਸ ਜਿੰਨਾ ਮਰਜੀ ਸਾਡੇ ਅਗੂ ਨੂੰ ਫੜ ਕੇ ਅੰਦਰ ਦੇ ਤੇ ਫੇਰ ਕਿਹੜੇ ਲਹਿਰਾਂ ਦਾਬ ਜਾਣੀਆਂ ਜਿੰਨੇ ਮਰਜੀ ਸਾਡੇ ਸ਼ਹੀਦ ਕਰਦੇ ਮਾਰਦੇ ਕੋਈ ਦਿੱਕਤ ਨਹੀਂ ਸਾਨੂੰ ਤਾਂ ਇਹ ਤਾਂ ਲਹਿਰਾਂ ਦਾ ਉਸ ਤੋਂ ਬਾਅਦ ਉਹ ਹੋਊਗਾ ਸਾਡਾ ਤਾਂ ਖੂਨ ਪੈਣਾ ਜਣਾ ਦੇ ਵਿੱਚ ਜਦੋਂ ਐ ਕੋਈ ਸਾਡਾ ਸ਼ਹੀਦ ਦਾ ਕੋਈ ਦਾ ਖੂਨ ਡੁੱਲੂਗਾ ਇਸ ਕਰਕੇ ਇਸ ਧਾਮਰ ਫੇਲ ਵਾਂਗੂ ਵਧਾਂਗੇ ਲਾਲੇ ਜ਼ੋਰ ਜਿੰਨਾ ਮਰਜੀ ਹਕੂਮਤ ਲਾਲੇ ਤੋਂ ਵਧਾਂਗੇ ਤੇ ਤੁਸੀਂ ਦੇਖ ਰਹੇ ਪਿੰਡ ਜੌਣਾ ਦੇ ਵਿੱਚ ਜੋ ਗੁਲਾਬ ਸਿੰਘ ਬਲਾਕ ਦੇ ਕਿ ਨੇਦ ਵੀ ਪ੍ਰਦਾਨ ਦੇ ਉਹਨਾਂ ਦੇ ਤਰੀਕਾ ਪਵਾ ਮਾਣ ਕੋਈ ਕਿ ਕਿ ਉਧਰ ਲੋਕਾਂ ਨੇ ਇਕੱਲੇ ਲਾਸਤ ਜੂਮ ਇਕੱਠਾ ਹੋ ਕੇ ਲੋਕ ਦੇ ਬਾਹਰ ਦੇ ਅੱਗੇ ਆ ਗਏ ਤੇ ਪੁਲਿਸ ਪ੍ਰਸ਼ਾਸਨ ਉਸ ਤੋਂ ਪਜਾਇਆ ਤੇ ਵੀਡੀਓ ਨੂੰ ਬਸ ਬਸ ਤੋਂ ਭਰੋ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਪਿੰਡੋਂ ਪਿੰਡੀਆਂ ਨੂੰ ਪਹੁੰਚਾ ਵੀ ਕਿਤੇ ਵੀ ਕਰ ਦਿਆ ਉਹ ਸਾਡੇ ਨਾਲ ਤੁਸੀਂ ਸਾਰਿਆਂ ਨੇ ਇਹ ਵੀ ਵਰਤਨਾ ਤਜਰਬਾ ਇਕੱਠੇ ਹੋ ਕੇ ਲੋਕਾਂ ਨੇ ਆਗਵਾ ਜਿ ਰੱਖਿਆ ਕਰਦੀਆਂ ਧੰਨਵਾਦ